ਜੀ ਕੱਲ ਸਵੇਰੇ ਸਾਨੂੰ ਐਸਐਚਓ ਸੰਗਤ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਪਿੰਡ ਜਿਹੜਾ ਪੱਕਾ ਕਲਾ ਹੈਗਾ ਉਹਨਾਂ ਦੇ ਏਰੀਆ 'ਚ ਪੈਂਦਾ ਹੈਗਾ ਉੱਥੇ ਗੋਲੀ ਚੱਲੀ ਹੈਗੀ ਆ। ਤੋਂ ਫਿਰ ਜਿਸ ਤੇ ਤੁਰੰਤ ਆਪਣੇ ਆਪਣੇ ਚੌਕੀ ਇੰਚਾਰਜ ਕੋ ਵੀ ਚੌਕੀ ਇੰਚਾਰਜ ਦੇ ਏਰੀਆ ਵੀ ਹੈਗਾ ਉਹ ਪਿੰਡੋਂ ਦੇ ਅੰਦਰ ਹੈ ਤੇ ਆਪਣੇ ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਸੀ। ਤੇ ਜਿੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੈਗਾ ਸੀ ਜਿਹੜਾ ਕਿ ਪੁਰਾਣਾ ਝਗੜਾ ਸੀ ਝਗੜਦੇ ਰਹਿੰਦੇ ਸੀ। ਤਾਂ ਉਸ ਜਿਹੜਾ ਮੀਆਂ ਹੈਗਾ ਸੀ ਉਹਨੇ ਆਪ ਦੀ ਘਰ ਵਾਲੀ ਨੂੰ ਗੋਲੀਆਂ ਮਾਰੀਆਂ ਸੀ ਤੇ ਉਹ ਘਰ ਵਾਲੀ ਉਹਦੇ ਫਿਰ ਘਰ ਦੇ ਪਰਿਜਨ ਜਿਹੜੇ ਹੈਗੇ ਆ ਈਮਜ਼ ਹਸਪਤਾਲ ਲੱਗੇ ਸੀ ਬਟ ਉਹਦੀ ਫਿਰ ਉਹ ਜਿਹਨੂੰ ਕਹਿੰਦੇ ਡੈਥ ਹੋ ਗਈ ਆ ਤੇ ਫਿਰ ਜਿਸ ਦੇ ਚਲਦੇ ਸੀ ਜਿਹੜਾ ਘਰ ਵਾਲੀ ਦਾ ਬ੍ਰਦਰ ਹੈਗਾ ਉਹਦੇ ਬਿਆਨਾਂ ਤੇ ਅਸੀਂ 1302 ਜਿਹੜੀ ਆਈਪੀਸੀ ਧਾਰਾ ਹੁੰਦੀ ਸੀ ਉਹਦੇ ਸੈਕਸ਼ਨ ਤੇ ਆਰਮਜ਼ ਐਕਟ ਦੀ ਜਿਹੜੀ ਧਾਰਾਵਾਂ ਦੇ ਹੇਠ ਪਰਚਾ ਦਰਜ ਕੀਤਾ ਸੀ ਉਹਦੇ ਘਰ ਵਾਲੇ ਦੇ ਅਗੇਂਸਟ ਤੋ ਸਾਡੇ ਆਪਣੇ ਚੌਂਕੀ ਇੰਚਾਰਜ ਤੇ ਐਸਐਚਓ ਸਾਹਿਬ ਨੇ ਇਹ ਪਰਚਾ ਦਰਜ ਕਰਕੇ ਤੇ ਫਿਰ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਹਨਾਂ ਨੂੰ ਜਦੂ ਪੜਨ ਦੀ ਕਿਉਂਕਿ ਉਹ ਵੀ ਪੜਨਾ ਜ਼ਰੂਰੀ ਸੀ ਤੇ ਇਹਨਾਂ ਨੇ ਤੁਰੰਤ ਉਸ ਤੇ ਕਾਰਵਾਈ ਕਰਦੇ ਹੋਏ ਤੇ ਐਸੀ ਉਸ ਨੂੰ ਜਿਹੜਾ ਦੋਸ਼ੀ ਹੈਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਨੇ ਕ੍ਰਾਈਮ ਚ ਵੈਪਨ ਵਰਤਿਆ ਹੈਗਾ ਉਹ ਵੀ ਰਿਕਵਰ ਹੋ ਗਿਆ ਤੇ ਜਿੱਦਾਂ ਮੌਕੇ ਤੋਂ ਹੁਣ ਇਹਨਾਂ ਨੂੰ ਫਿਰ ਗਏ ਹੈ ਖੋਲ ਕਾਰਤੂਸ ਵਗੈਰਾ ਵੀ ਮਿਲੇ ਹੈਗੇ ਹਲੋ ਬਾਕੀ ਹੁਣ ਅੱਗੇ ਤਫ਼ਸੀਲ ਜਾਰੀ ਹੈ ਜੋ ਮੁੱਢਲੀ ਤੋਂ ਹੀ ਪਤਾ ਲੱਗਾ ਹੈ ਕਿ ਇਹ ਜਿਹੜਾ ਬੰਦਾ ਹੈ ਮੀਆਂ ਬੀਬੀ ਦੀ ਨੋਕਜੋਗ ਰਹਿੰਦੀ ਸੀ ਪਹਿਲਾਂ ਵੀ ਪੰਚਾਇਤਾਂ ਹੋਈਆਂ ਸੀ ਉੱਪਰ ਪੰਚਾਇਤ ਵਾਲੇ ਜਿੱਦਾਂ ਰਾਜੀਨਾਮਾ ਕਰਾ ਦਿੰਦੇ ਸੀ ਬਟ ਵਲਟਿਵੇਟਲੀ ਫਿਰ ਇਸ ਚੀਜ਼ ਤੇ ਆ ਕੇ ਤੇ ਕਰ ਰੋਏ ਹੈ ਜੀ ਸੋ ਟੋਟਲ ਕਿੰਨੇ ਫਾਇਰ ਕੀਤੇ ਗਏ ਸੀ ਇਹ ਜੀ ਤਿੰਨ ਉਹਦੇ ਲੱਗੇ ਹੈਗੇ ਆ ਤੇ ਅਰਾਊਂਡ 5 ਖੋਲ ਜਿਹੜੇ ਸਾਨੂੰ ਹੈਗੇ ਆ ਜੀ ਮੇਰੇ ਹੈ ਨੋ ਨਹੀਂ ਸਕਤੇ ਜੀ ਆ ਕੇ ਮੇਰੀ ਬੋਡੀ ਤੇ ਲੱਗੀ ਸੀ ਵਸਤੇ ਲੱਗਿਆ ਹਾਂ ਦੀਆਂ ਹਾਂ ਤੇ ਕੋਈ ਡਿਸਪੋਜ਼ਲ ਨਹੀਂ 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 ਐ ਸੱਚ ਕੋਈ ਨਹੀਂ ਮੀਆਂ ਬੀਬੀ ਦਾ ਜਿੱਦਾਂ ਝਗੜਾ ਹੁੰਦਾ ਫਿਰ ਉਹ ਝਗੜਾ ਵੱਧਦਾ ਗਿਆ ਕਦੀ ਘਰ ਜਾਣੇ ਸਲਾਹ ਕਰਾਤੀ ਕਦੀ ਪੰਚਾਇਤ ਨੇ ਸਲਾਹ ਕਰਾਤੀ ਪਰ ਫਿਰ ਉਹ ਅਲਟੀਮੇਟਲੀ ਉਹਨੇ ਇਹ ਸਟੈਪ ਲੈ ਕਰ ਚੱਕ ਲਿਆ ਦੰਗੀਆਂ ਵੀ ਕੋਈ ਕੰਮ ਕਰਦੇ ਸੀ ਖੇਤੀਬਾੜੀ ਵਾਲਾ ਕੰਮ ਹੈ ਜੀ ਇਹਨਾਂ ਦਾ ਸਰ ਇਸ ਮਾਮਲੇ ਤੇ ਜਿਸ ਦਾ ਦੋ ਕਰਮ ਪਹਿਲਾਂ ਦਰਜਾ ਬਰੀ ਹੋਇਆ ਇਸ ਤੋਂ ਇਲਾਵਾ ਵੀ ਕੋਈ ਮਾਮਲਾ ਕਿ ਗਣ ਸਾਹਮਣੇ ਵੀ ਹਵਾਲਾ ਸੀ ਜਦੋਂ ਉਦੋਂ ਵੀ ਇਹਨਾਂ ਨੇ ਵੀ ਵਾਰਦਾਤ ਦੇਖੋ ਜਿਹੜੇ ਪਹਿਲਾਂ ਜਿੰਨਾ ਕਸੀਂ ਰਿਕਾਰਡ ਚੈੱਕ ਕੀਤਾ ਅਸੀਂ ਤੁਹਾਨੂੰ ਆਪਣੇ ਪ੍ਰੈਸ ਨੋਟਸ ਵੀ ਹੈਗਾ ਉਹ ਮੁਕਦਮੇ ਆਗੇ ਬਾਕੀ ਹੋਰ ਹਜੇ ਤਾਂ ਸ਼ੁਰੂ ਕੀਤਾ ਕਈ ਵਾਰੀ ਹੋਰ ਥਾਣਿਆਂ ਚ ਹੁੰਦੇ ਆ ਉਹ ਵੀ ਪਤਾ ਲੱਗ ਜੇਗਾ ਜਿਵੇਂ ਜਿਵੇਂ ਕਰਦੇ ਆ। ਇਹ ਤਾਂ ਪੈਂਤੀ ਗੱਲ ਸੁਣਨ ਨੂੰ ਮਿਲੀ ਸੀ ਕਿ ਜਦੋਂ ਨਵਾਲਪ ਸੀ ਉਹ ਵੀ ਇਹਨਾਂ ਨੇ ਇੱਕ ਵਾਰ ਸਾਤ ਕੱਢੀ ਨੂੰ ਜਾਮ ਦਿੱਤਾ ਸੀ। ਜੀ ਮੈਂ ਤਾਂ ਉਹ ਹੀ ਕਹਿ ਰਿਹਾ ਨਾ ਜੀ ਕਿ ਕਈ ਵਾਰੀ ਉਹ ਪਰਚਾ ਕਿਸੇ ਚੀਜ਼ ਦਾ ਲੱਭਣ ਦਾ ਰਿਕਾਰਡ ਸਮਾ ਪੁਰਾਣਾ ਹੁੰਦਾ ਵਾ ਜੋ ਸਾਡੇ ਐਸ ਪਰ ਸਾਡੇ ਥਾਣੇ ਦੇ ਰਿਕਾਰਡ ਦੇ ਸਹਾਰੇ ਨਾਲ ਦੋ ਪਰਚੇ ਹੈਗੇ ਆ ਉਹ ਹੈਗੇ ਆ ਬਾਕੀ ਕਿਸੇ ਹੋਰ ਥਾਣੇ ਚ ਹੋਵੇ। وهੇ ਚੱਕਰ ਆ ਬੰਦੇ ਥੋੜਾ ਡੈਗੂਲਰ ਜਿਹਨੂੰ ਕਹਿੰਦੇ ਉਹਨਾਂ ਨੇ ਆਪਣਾ ਫੜਿਆ ਹੈਗਾ ਬਾਕੀ ਦੇਖੋ ਜੀ ਜਿਹੜੀਆਂ ਡਿਟੇਲਸ ਹੈਗੀਆਂ ਕਿੱਥੋਂ ਕਿਦਾਂ ਕੀ ਨਹੀਂ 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 ਮੈਂ ਨਹੀਂ ਦੇਖੋ ਜਿਹੜੀਆਂ ਡਿਟੇਲਸ ਹੁੰਦੀਆਂ ਨਾ ਜੀ ਕਿ ਕਿੱਥੋਂ ਫੜਿਆ ਕਿਦਾਂ ਫੜਿਆ ਕੀ ਉਹ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਉਹ ਅਲਟੀਮੇਟਲੀ ਇਹ ਸਾਰੀਆਂ ਜਿਹੜੀਆਂ ਫਰਦਾ ਮੰਨੀਆਂ ਜੋ ਵੀ ਹੈਗਾ ਬਿਆਨ ਹੈ ਸਾਰਾ ਕੁਝ ਕੋਰਟ ਚ ਜਾਣਾ ਹੈਗਾ ਉਹ ਪ੍ਰਾਈਮ ਫਸਾਈ ਆਪਾਂ ਜਨ ਨੂੰ ਮੋਢਲੇ ਤੌਰ ਤੇ ਡਬਲ ਜੀ ਨਹੀਂ ਕਰ ਸਕਦੇ ਕੋਰਟ ਚ ਜਾਇਓਗਾ ਜਦੋਂ ਉਦੋਂ ਪਬਲਿਕ ਹੋਏਗਾ ਸਰ ਇਹ ਗੱਲ ਵੀ ਸਾਹਮਣੇ ਆਈ ਗਈ ਇਹ ਬੰਦਾ ਨਸ਼ੇ ਦਾ ਆਪੀ ਹੈ ਜਦੋਂ ਫੜਿਆ ਗਿਆ ਉਦੋਂ ਵੀ ਇਹ ਨਸ਼ਾ ਕਰਦਾ ਸੀ ਇਹ ਚੱਕ ਹੁਣ ਇਹਨਾਂ ਕਰਾਇਆ ਰਮਾਨ ਲੈ ਰਿਹਾ ਤੇ ਡਰਗ ਟੈਸਟ ਵੀ ਕਰਾਉਣਗੇ ਜੀ ਫੈਮਲੀ ਚ ਕੋਈ ਬੇਟਾ ਇਹਨਾਂ ਦਾ ਕਿੰਨੇ ਸਾਲ ਰਮ 17 18 ইয়ার্স ਜਿਆਦਾ ਜਿਆਦਾ ਸਰ ਲੱਗਦਾ ਜਿਹੜਾ ਪਹਿਲਾ ਮਕਦਮਾ ਦਾ ਦਿੱਤਾ ਉਸ ਤੋਂ ਬਾਅਦ ਲਾਇਸੈਂਸ ਕੈנסਲ ਕਰਾਉਂਦੀ ਸੀ ਇਹ ਜੰਦਾ ਪਹਿਲੇ ਲਾਇਸੈਂਸ ਕੈנסਲ ਕੀਤਾ ਸੀ ਲੈਣਾ ਇਹ ਹੁਣ ਚੈੱਕ ਕਰ ਮੈਂ ਜਦਾਂਗੇ ਨਾ ਚੈੱਕ ਕਰਨ ਦਾ ਵਿਸ਼ਾ ਕਿ ਉਹ ਲਾਇਸੈਂਸ ਹੈਗਾ ਵੀ ਸੀ ਕਿ ਨਹੀਂ ਹੈਗਾ ਹੁਣ ਇਹ ਸਾਰਾ ਕੁਝ ਆਪਾਂ ਹਜੇ ਤਾਂ ਇਹ ਰਵਾਲ ਜਿਹੜਾ ਵੈਪਨ ਹੈਗਾ ਇਹ ਕਬਜ਼ੇ ਚ ਲਿਆ ਹੁਣ ਉਹਦਾ ਲਾਇਸੈਂਸ ਲੈ ਕੇ ਚੈੱਕ ਕਰਾਂਗੇ ਕਿ ਇਹ ਕਦੋਂ ਬਣਿਆ ਕਿੱਦਾਂ ਬਣਿਆ